ਜੀ ਦੱਸੋ ਜੀ ਉਹ ਮੇਰਾ ਨਾਮ ਹੀ ਡਾਕਟਰ ਗੁਰਸ਼ਰਨ ਸਿੰਘ ਠੀਕ ਹੋਇਆ ਜੀ ਮੰਨ ਲਓ ਇਹ ਜੀ ਸਾਡੇ ਕੋਲ ਮਤਲਬ ਇਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲਤ ਵਿੱਚ ਸਾਨੂੰ ਲੱਭਾ ਤੇ ਉਹ ਅਸੀਂ ਇੱਥੇ ਜਦੋਂ ਲੈ ਕੇ ਆਏ ਆ ਤੇ ਉਹ ਵੇਖਿਆ ਸੀ ਉਹ ਡਿਕਲੇਅਰ ਮਤਲਬ ਡੈੱਡ ਸੀ ਉਹ ਬੰਦਾ ਹਾਂਜੀ ਕੀ ਉਹਦੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਨਹੀਂ ਹੈਗਾ ਉਹਦੇ ਕੋਲ ਉਹਦੀ ਅਨੋਨੀਆ ਜੀ ਉਹ ਅਨਨ ਬੇਸ਼ੱਕ ਇਹ ਲੱਗਦਾ ਕੀ ਹੋਇਆ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਬਾ ਇਹ ਇਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆ ਉਹ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਦੱਸਿਆ ਜਾ ਰਿਹਾ ਕੋਈ ਲੱਗਦਾ ਸ਼ਰੇਂਜਾ ਤੇ ਇਲੈਕਸ਼ਨ ਆਇਆ ਦਾ ਜੀ ਹਾਂ ਜੀ ਸ਼ਰੇਂਜਾ ਦਾ ਕੋਈ ਕਵਰ ਜਿਹਾ ਲੱਬਾ ਸੀ ਉਹਦੇ ਮਾਗੂਬਾਤ ਫੌਂਕਸ਼ਨ ਜਦੋਂ ਖੜਿਆ ਲੱਗਦਾ ਕੋਈ ਹੋਰ ਹੋ ਸਕਦਾ ਹੈ ਕਿਹਾ ਨਹੀਂ ਸਕਦੇ ਜੀ ਕੋਈ ਨਹੀਂ ਮਸ਼ੇਰ ਸਿੰਘ ਸਾਹਿਬ ਨਹੀਂ ਉਹ ਬ੍ਰੌਡ ਨੈਟ ਸੀ ਸਾਡਾ ਜੇ ਇਸ ਵਾਰ ਤੇ ਬੰਦਾ ਲੱਭ ਆਖੜੇ ਦਾ ਪਿਆ ਦਾ ਸੂਨ ਨਹੀਂ ਕੀਤਾ ਗਿਆ ਉਹਦੀ ਮੋਰਚੀ ਵਿੱਚ ਸੀ ਜੀ ਡੈੱਡ ਬੋਡੀ ਦਿਖਾਤੀ ਆ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਆ ਕੀ ਉਹਦਾ ਰੀਜ਼ਨ ਹੋ ਗਿਆ ਕਿੰਨੀਆਂ ਸਿਰਿੰਜਾਂ ਰਿਕਵਰ ਮਿਲਿਆ ਦੇ ਲੱਗੋ ਮੈਂ ਇੱਕ ਸਿਰਿੰਜ ਦਾ ਕਵਰ ਹੀ ਲੱਭਾ ਸੀ ਉਹਦੇ ਲੱਗੋ ਹਾਂਜੀ ਰੈਪ ਜਿਹੜਾ ਹੁੰਦਾ ਵਾ ਹਾਂਜੀ ਉਹ ਲੱਗੋ ਕੋਈ ਮਿਡਲ ਚਸ ਦੇ ਲੱਗੋ ਨਹੀਂ ਹੋਰ ਨਹੀਂ ਹੋਈ ਤੇ ਹੋਰ ਕੀ ਮਿਲਿਆ ਉਹ ਕੋਰੇ ਕਿ ਮੋਟਰਸਾਈਕਲ ਵੀ ਕੀ ਲੱਭੀ ਉਹਨੂੰ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ ਤੇ ਉਹ ਕਹਿਆ ਜਾਵੇ ਕਿ ਇਹ ਲੱਗਦਾ ਕਿ ਉਹ ਕਿਸੇ ਦੇ ਨਾਲ ਆਇਆ ਸੀ ਜਾਂ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ ਨਾ ਕਿ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅਟੈਂਡੈਂਟ ਆਇਆ ਜਿਹੜੀ ਗੱਲ ਤੋਂ ਵੀ ਚੈੱਕ ਕਰਾ ਐਜੈਂਟਸ ਬਾਅਦ ਵਿੱਚ ਜੀ ਦੱਸ ਸਕੋ ਦੇਵ ਜੀ ਉਹ ਮੇਰਾ ਨਾਮ ਹੀ ਡਾਕਟਰ ਗੁਰਸ਼ਰਨ ਸੋ ਠੀਕ ਹੋਇਆ ਜੀ ਮੰਨ ਲਾ ਏ ਜੀ ਸਾਡੇ ਕੋ ਮਤਲਬ ਇਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲਤ ਵਿੱਚ ਸਾਨੂੰ ਲੱਭਾ ਤੇ ਉਹ ਅਸੀਂ ਇੱਥੇ ਜਦੋਂ ਲੈ ਕੇ ਆਏ ਆ ਤੇ ਉਹ ਵੇਖਿਆ ਸੀ ਉਹ ਡਿਕਲੇਰ ਮਤਲਬ ਡੈੱਡ ਸੀ ਉਹ ਬੰਦਾ ਹਾਂਜੀ ਕੀ ਉਹਦੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਨਹੀਂ ਹੈਗਾ ਉਹਦੇ ਕੋ ਤੇ ਉਹਦੀ ਅਨੋਨੀਆ ਜੀ ਉਹ ਅਨਨੋਨੀ ਕਿ ਲੱਗਦਾ ਕੀ ਹੋਇਆ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਭਾ ਇਹ ਇਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਦੱਸਿਆ ਜਾ ਰਿਹਾ ਕੋਈ ਤਾਂ ਲੱਗੋ ਸਰਿੰਜਾ ਤੇ ਕੋਈ ਇਲੈਕਸ਼ਨ ਆਇਆਗਾ ਜੀ ਹਾਂਜੀ ਸਰਿੰਜੇ ਦਾ ਕੋਈ ਕਵਰ ਜਿਹਾ ਲੱਭਾ ਸੀ ਉਹਦੇ ਲੱਗੂ ਬਾਥਰੂਮ ਚੋਂ ਫੜਿਆ ਲੱਗਦਾ ਕੋਈ ਹੋਰ ਹੋ ਸਕਦਾ ਕਹਿ ਨਹੀਂ ਸਕਦੇ ਜੀ ਕੁਝ ਨਹੀਂ ਮਸ਼ਹੂਰ ਨਹੀਂ ਹਾਲ ਨਹੀਂ ਉਹ ਬ੍ਰੌਡ ਡੈਡ ਸੀ ਤੁਹਾਡੇ ਇਹ ਇਹ ਸਵਾਲ ਆ ਕਿ ਬੰਦਾ ਲੱਭਿਆ ਆਖੜੇ ਦਾ ਬਿਆਨ ਦਾ ਸੂਨ ਨਹੀਂ ਦਿੱਤਾ ਗਿਆ ਉਹਦੀ ਮੋਰਚਰੀ ਵਿੱਚ ਅਸੀਂ ਜੀ ਡੈਡ ਬੋਡੀ ਦਿਖਾਤੀ ਆ ਉਹ ਕੋਰਸਪੌਂਡਿੰਗ ਤੋਂ ਬਾਅਦ ਹੀ ਕਹਿ ਸਕਦੇ ਆ ਕਿ ਉਹਦਾ ਰੀਜ਼ਨ ਹੋ ਗਿਆ ਕਿੰਨੀਆ ਸੰਗਤ ਰਿਕਵਰ ਹੋ ਗਿਆ ਲੱਗਦਾ ਮੈਂ ਇੱਕ ਸਰਿੰਜ ਦਾ ਕਵਰ ਹੀ ਲੱਭਾ ਸੀ ਉਹਦੇ ਲਾਗੂ ਹਾਂਜੀ ਰੈਪ ਜਿਹੜਾ ਹੁੰਦਾ ਵਾ ਹਾਂਜੀ ਉਹ ਮੱਤ ਕੋਈ ਮੀਡਲ ਚੱਸ ਦਿੰਦੇ ਨਹੀਂ ਹੋਰ ਨਹੀਂ ਤੇ ਕੋਈ ਵੀ ਮਿਲਿਆ ਉਹ ਕੋਰੇ ਕਿ ਮੋਟਰਸਾਈਕਲ ਵੀ ਅੰ ਵਿਚ ਕੀ ਲੱਭੀ ਉਹਨੂੰ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ ਤੇ ਉਹ ਕਿਆ ਜਾਵੇ ਕਿ ਕੀ ਲੱਗਦਾ ਕਿ ਉਹ ਕਿਸੇ ਦੇ ਨਾਲ ਆਇਆ ਸੀ ਜਾਂ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ ਨਾ ਤੇ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅਟੈਂਡੈਂਟ ਆਇਆ ਸੀ ਜਿਹੜੀ ਗੱਲ ਤੁਸੀਂ ਪੁੱਛਿਆ ਕਰ ਰਹੇ ਹੋ ਜੈਂਟਸ ਬਾਜ਼ ਮੋਗ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par